ਰਾਜ ਕਪੂਰ ਦਾ ਜਨਮ 14 ਦਸੰਬਰ 1924 ਨੂੰ ਪੇਸ਼ਾਵਰ ਵਿੱਚ ਹੋਇਆ, ਜੋ 63 ਸਾਲ ਦੀ ਉਮਰ ਵਿੱਚ 2 ਜੂਨ 1988 ਨੂੰ ਅਲਵਿਦਾ ਕਹਿ ਗਏ। ਉਹ ਬਾਲੀਵੁੱਡ ਦੇ ਪਹਿਲੇ ਸ਼ੋਮੈਨ ਸਨ, ਜਿਨ੍ਹਾਂ ਨੇ ਬਹੁਤ ਸਾਰੀਆਂ ਫਿਲਮਾਂ ਦਿੱਤੀਆਂ ਹਨ। ਭਾਰਤੀ ਸਿਨੇਮੇ ਦੇ ਇਤਿਹਾਸ ਵਿੱਚ ਸਭ ਤੋਂ ਮਹਾਨ ਅਤੇ ਸਭ ਤੋਂ ਪ੍ਰਭਾਵਸ਼ਾਲੀ ਅਭਿਨੇਤਾ ਅਤੇ ਫਿਲਮ ਨਿਰਮਾਤਾ ਨਿਰਦੇਸ਼ਕਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਕਪੂਰ ਪਰਿਵਾਰ ਦੇ ਪ੍ਰਿਥਵੀ ਰਾਜ ਕਪੂਰ ਦੇ ਸਭ ਤੋਂ ਵੱਡੇ ਬੇਟੇ ਦੇ ਰੂਪ ਵਿੱਚ ਪੇਸ਼ਾਵਰ ਵਿੱਚ ਜਨਮੇ ਰਾਜ ਕਪੂਰ ਨੇ ਕਈ ਫਿਲਮਾਂ ਵਿੱਚ ਐਕਟਿੰਗ ਅਤੇ ਨਿਰਮਾਣ ਕੀਤਾ ਹੈ, ਜਿਸ ਕਰਕੇ ਉਹਨਾਂ ਨੂੰ ਬਹੁਤ ਸਾਰੇ ਪੁਰਸਕਾਰ ਮਿਲੇ ਹਨ, ਜਿਨ੍ਹਾਂ ਵਿੱਚ ਭਾਰਤ ਵਿੱਚ 3 ਰਾਸ਼ਟਰੀ ਫਿਲਮ ਪੁਰਸਕਾਰ ਅਤੇ 11 ਫਿਲਮਫੇਅਰ ਪੁਰਸਕਾਰ ਸ਼ਾਮਲ ਹਨ। ਉਹ ਚਾਰਲੀ ਚੈਪਲਿਨ ਤੋਂ ਪ੍ਰੇਰਿਤ ਸਨ ਅਤੇ ਉਹਨਾਂ ਨੇ ਆਵਾਰਾ, ਸ਼੍ਰੀ 420 ਅਤੇ ਹੋਰ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਜਿਨ੍ਹਾਂ ਨੂੰ ਕਾਫੀ ਪਸੰਦ ਕੀਤਾ ਗਿਆ। 2005 ਵਿੱਚ ਟਾਈਮ ਪੱਤਰਕਾਰ ਦੁਆਰਾ ਵਿਸ਼ਵ ਸਿਨੇਮਾ ਵਿੱਚ ਹੁਣ ਤੱਕ ਵਧੀਆ 10 ਨਿਰਦੇਸ਼ਕਾਂ ਵਿੱਚ ਉਹਨਾਂ ਦਾ ਨਾਮ ਸ਼ਾਮਲ ਹੈ। ਉਹਨਾਂ ਦੀਆਂ ਫਿਲਮਾਂ ਆਵਾਰਾ, ਬੂਟ ਪਾਲਿਸ਼ ਨੂੰ ਵਿਦੇਸ਼ਾਂ ਦੇ ਵਿੱਚ ਵੀ ਦਿਖਾਇਆ ਗਿਆ ਹੈ। ਭਾਰਤ ਸਰਕਾਰ ਨੇ ਉਹਨਾਂ ਦੇ ਕਲਾ ਵਿੱਚ ਯੋਗਦਾਨ ਦੇ ਲਈ 1971 ਵਿੱਚ ਪਦਮ ਭੂਸ਼ਣ ਨਾਲ ਸਨਮਾਨਿਤ ਕੀਤਾ।
1988 ਵਿੱਚ ਉਹਨਾਂ ਨੂੰ ਦਾਦਾ ਸਾਹਿਬ ਫਾਲਕੇ ਪੁਰਸਕਾਰ ਮਿਲਿਆ। 10 ਸਾਲ ਦੀ ਉਮਰ ਵਿੱਚ ਰਾਜ ਕਪੂਰ ਪਹਿਲੀ ਵਾਰ ਹਿੰਦੀ ਫਿਲਮ ਇਨਕਲਾਬ ਵਿੱਚ ਨਜ਼ਰ ਆਏ। ਉਹਨਾਂ ਨੂੰ ਵੱਡਾ ਬ੍ਰੇਕ 1947 ਵਿੱਚ ਕੇਦਾਰ ਸ਼ਰਮਾ ਦੀ ਰੋਮਾਂਟਿਕ ਫਿਲਮ ਨੀਲ ਕਮਲ ਵਿੱਚ ਬੇਗਮ ਪਾਰਾ ਅਤੇ ਮਧੂਬਾਲਾ ਦੇ ਨਾਲ ਮਿਲਿਆ। ਇਹ ਫਿਲਮ ਵਧੀਆ ਰਹੀ ਹੈ। ਉਸ ਦੇ ਬਾਅਦ ਉਹਨਾਂ ਨੇ ਜੇਲ੍ਹ ਯਾਤਰਾ, ਦਿਲ ਕੀ ਰਾਣੀ, ਚਿਤੌੜ ਵਿਜੇ ਵਿੱਚ ਵਧੀਆ ਪ੍ਰਦਰਸ਼ਨ ਕੀਤਾ। 1948 ਵਿੱਚ ਉਹਨਾਂ ਨੇ ਆਪਣਾ ਖੁਦ ਦਾ ਬੈਨਰ RK film ਦੀ ਸਥਾਪਨਾ ਕੀਤੀ। ਉਹਨਾਂ ਨੇ ਆਗ ਫਿਲਮ ਤੋਂ ਇਸ ਦੀ ਸ਼ੁਰੂਆਤ ਕੀਤੀ, ਜਿਸ ਵਿੱਚ ਨਰਗਿਸ, ਪ੍ਰੇਮਨਾਥ, ਕਾਮਨੀ ਕੌਸ਼ਲ ਦੇ ਨਾਲ ਕੰਮ ਕੀਤਾ। ਇਹ ਫਿਲਮ ਬਹੁਤ ਹੀ ਵਧੀਆ ਹਿੱਟ ਰਹੀ, ਲੇਕਿਨ ਆਲੋਚਕਾਂ ਨੇ ਇਸ ਦੀ ਕਾਫੀ ਨਿਖੇਧੀ ਕੀਤੀ ਹੈ। 1930 ਦੇ ਦਹਾਕੇ ਵਿੱਚ ਆਪਣੇ ਕੈਰੀਅਰ ਦੀ ਸ਼ੁਰੂਆਤ ਵਿੱਚ ਪ੍ਰਿਥਵੀ ਰਾਜ ਕਪੂਰ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਜਾਂਦੇ ਰਹੇ। ਇਸ ਲਈ ਪਰਿਵਾਰ ਨੂੰ ਵੀ ਆਪਣੇ ਨਾਲ ਲਿਜਾਂਦੇ ਰਹੇ। ਰਾਜ ਕਪੂਰ ਨੇ ਵੱਖ-ਵੱਖ ਸਕੂਲਾਂ ਤੋਂ ਸਿੱਖਿਆ ਪ੍ਰਾਪਤ ਕੀਤੀ ਹੈ, ਜਿਵੇਂ ਦੇਹਰਾਦੂਨ, ਕਲਕੱਤਾ, ਬੰਬੇ ਆਦਿ। ਰਾਜ ਕਪੂਰ ਨੇ ਬਹੁਤ ਸਾਰੀਆਂ ਫਿਲਮਾਂ ਦਿੱਤੀਆਂ ਹਨ, ਜਿਨ੍ਹਾਂ ਵਿੱਚੋਂ ਬਹੁਤ ਸਾਰੀਆਂ ਹਿੱਟ ਹਨ ਅਤੇ ਕਈ ਨਹੀਂ ਚੱਲੀਆਂ। ਅੰਦਾਜ਼ ਅਤੇ ਬਰਸਾਤ ਨੇ ਉਹਨਾਂ ਨੂੰ ਨਵੀਂ ਦਿਸ਼ਾ ਦਿੱਤੀ ਹੈ। 1955 ਵਿੱਚ ਉਹਨਾਂ ਨੇ 420 ਦਾ ਨਿਰਮਾਣ ਕੀਤਾ, ਜਿਸ ਵਿੱਚ ਫਿਰ ਤੋਂ ਜੋੜੀ ਉਹਨਾਂ ਦੀ ਨਰਗਿਸ ਦੇ ਨਾਲ ਸੀ। ਇਹ ਫਿਲਮ ਸਾਲ ਦੀ ਸਭ ਤੋਂ ਕਮਾਈ ਕਰਨ ਵਾਲੀ ਫਿਲਮ ਸੀ। ਪਿਛਲੀ ਫਿਲਮ ਆਵਾਰਾ ਦਾ ਵੀ ਰਿਕਾਰਡ ਤੋੜ ਦਿੱਤਾ। ਨਰਗਿਸ ਦੇ ਨਾਲ ਰਾਜ ਕਪੂਰ ਨੇ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਹਨ ਅਤੇ ਨਾਂ ਵੀ ਉਹਨਾਂ ਦਾ ਜੋੜਿਆ ਗਿਆ। 1964 ਵਿੱਚ ਸੰਗਮ ਫਿਲਮ ਬਣਾਈ, ਜਿਸ ਵਿੱਚ ਵੈਜੰਤੀ ਮਾਲਾ, ਰਜਿੰਦਰ ਕੁਮਾਰ ਨੇ ਕੰਮ ਕੀਤਾ। ਇਹ ਪਹਿਲੀ ਫਿਲਮ ਸੀ ਜਿਸ ਨੂੰ ਟੈਕਨੀਕਲਰ ਵਿੱਚ ਸ਼ੂਟ ਕੀਤਾ ਗਿਆ। ਇਹ ਵੀ ਕਮਾਈ ਕਰਨ ਵਾਲੀ ਵਧੀਆ ਫਿਲਮ ਸੀ। ਉਸ ਤੋਂ ਬਾਅਦ ਕਈ ਫਿਲਮਾਂ ਨਹੀਂ ਚੱਲੀਆਂ, ਲੇਕਿਨ ਬੌਬੀ ਫਿਲਮ ਨੇ ਸਫਲਤਾ ਦੇ ਝੰਡੇ ਗੱਡ ਦਿੱਤੇ, ਜਿਸ ਕਰਕੇ ਜੋ ਨੁਕਸਾਨ ਹੋਇਆ ਸੀ ਉਹ ਪੂਰਾ ਹੋਇਆ ਹੈ। ਇਸ ਦੇ ਬਾਅਦ ਹੀ ਰਾਜ ਕਪੂਰ ਨੇ ਬਹੁਤ ਸਾਰੀਆਂ ਫਿਲਮਾਂ ਬਣਾਈਆਂ। 12 ਮਈ 1946 ਨੂੰ ਰਾਜ ਕਪੂਰ ਨੇ ਕ੍ਰਿਸ਼ਨਾ ਮਲਹੋਤਰਾ ਨਾਲ ਵਿਆਹ ਕੀਤਾ। ਕ੍ਰਿਸ਼ਨਾ 9 ਭੈਣ ਭਰਾਵਾਂ ਵਿੱਚੋਂ ਇੱਕ ਸੀ ਅਤੇ ਵਿਆਹ ਦੇ ਬਾਅਦ ਉਹ ਫਿਲਮ ਉਦਯੋਗ ਵਿੱਚ ਸ਼ਾਮਲ ਹੋ ਗਏ। ਉਹਨਾਂ ਦੇ ਭਰਾ ਰਜਿੰਦਰਨਾਥ, ਪ੍ਰੇਮਨਾਥ, ਨਰਿੰਦਰਨਾਥ ਬਾਅਦ ਵਿੱਚ ਅਭਿਨੇਤਾ ਬਣ ਗਏ। ਬਾਅਦ ਵਿੱਚ ਉਹਨਾਂ ਦੀ ਭੈਣ ਉਮਾ ਦਾ ਵਿਆਹ ਅਭਿਨੇਤਾ ਪ੍ਰੇਮ ਚੋਪੜਾ ਨਾਲ ਹੋਇਆ। ਰਾਜ ਕਪੂਰ ਤੇ ਕ੍ਰਿਸ਼ਨਾ ਕਪੂਰ ਦੇ 5 ਬੱਚੇ, ਜਿਨ੍ਹਾਂ ਵਿੱਚ ਅਭਿਨੇਤਾ ਰਣਧੀਰ ਕਪੂਰ, ਰਿਸ਼ੀ ਕਪੂਰ, ਰਾਜੀਵ ਕਪੂਰ, ਦੋ ਬੇਟੀਆਂ ਰਿਤੂ ਨੰਦਾ ਅਤੇ ਰੀਮਾ ਜੈਨ ਹਨ। ਕ੍ਰਿਸ਼ਨਾ ਕਪੂਰ ਦਾ ਦੇਹਾਂਤ 1 ਅਕਤੂਬਰ 2018 ਨੂੰ ਹੋਇਆ। ਰਾਜ ਕਪੂਰ ਆਪਣੇ ਜੀਵਨ ਦੇ ਆਖਰੀ ਸਾਲਾਂ ਵਿੱਚ ਅਸਥਮਾ ਤੋਂ ਪੀੜਤ ਸਨ। 1988 ਵਿੱਚ 63 ਸਾਲ ਦੀ ਉਮਰ ਵਿੱਚ ਕਈ ਬਿਮਾਰੀਆਂ ਤੋਂ ਪੀੜਤ ਹੋਣ ਤੋਂ ਬਾਅਦ ਉਹਨਾਂ ਦਾ ਦੇਹਾਂਤ ਹੋ ਗਿਆ। ਉਹਨਾਂ ਦੀ ਅਧੂਰੀ ਫਿਲਮ ਹਿਨਾ ਨੂੰ ਬਾਅਦ ਵਿੱਚ ਪੂਰਾ ਕੀਤਾ ਗਿਆ। ਰਾਜ ਕਪੂਰ ਦੁਆਰਾ ਬਣੀਆਂ ਫਿਲਮਾਂ ਨੂੰ ਲੋਕ ਅੱਜ ਵੀ ਯਾਦ ਕਰਦੇ ਹਨ। ਇਹਨਾਂ ਦੀਆਂ ਫਿਲਮਾਂ ਨੂੰ ਦੇਸ਼ ਵਿਦੇਸ਼ ਵਿੱਚ ਕਾਫੀ ਪਸੰਦ ਕੀਤਾ ਗਿਆ ਤੇ ਪਸੰਦ ਕੀਤਾ ਜਾਂਦਾ ਰਹੇਗਾ।
ਵਰੁਣ ਤੇਜ ਸਾਊਥ ਇੰਡਸਟਰੀ ਦਾ ਅਜਿਹਾ ਕਲਾਕਾਰ ਹੈ ਜਿਸ ਨੇ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਹਨ। ਅੱਜ ਕੱਲ੍ਹ ਉਸ ਦੀ ਫਿਲਮ ਮਟਕਾ ਨੂੰ ਲੈ ਕੇ ਕਾਫੀ ਚਰਚਾ ਹੈ। ਮਟਕਾ ਸੱਚੀ ਕਹਾਣੀ ਤੇ ਆਧਾਰਿਤ ਹੈ। ਸਾਊਥ ਸਟਾਰ ਵਰੁਣ ਤੇਜ ਦਾ ਕਹਿਣਾ ਹੈ ਕਿ ਮੈਂ ਮਟਕਾ ਕਿੰਗ ਵਾਸੂ ਦਾ ਕਿਰਦਾਰ ਨਿਭਾ ਰਿਹਾ ਹਾਂ। ਮੇਰੇ ਆਪੋਜ਼ਿਟ ਮੀਨਾਕਸ਼ੀ ਚੌਧਰੀ ਅਤੇ ਨੋਰਾ ਫਤੇਹੀ ਹੈ। ਪੰਜ ਭਾਸ਼ਾ ਵਿੱਚ ਬਣ ਰਹੀ ਇਹ ਫਿਲਮ ਜਲਦੀ ਰਿਲੀਜ਼ ਹੋ ਰਹੀ ਹੈ। ਫਿਲਮ ਨੂੰ ਲੈ ਕੇ ਵਰੁਣ ਤੇਜ ਦਾ ਕਹਿਣਾ ਹੈ ਕਿ ਉਸਨੇ ਇਸ ਫਿਲਮ ਦੇ ਲਈ ਬਹੁਤ ਮਿਹਨਤ ਕੀਤੀ ਹੈ, ਕਿਉਂਕਿ ਇਸ ਦੀ ਕਹਾਣੀ ਵੱਖਰੇ ਹੀ ਢੰਗ ਦੀ ਹੈ। ਮੇਕਰਜ਼ ਦਾ ਕਹਿਣਾ ਹੈ ਕਿ ਇਹ ਫਿਲਮ ਮਟਕਾ ਸੱਚੀ ਕਹਾਣੀ ਤੇ ਆਧਾਰਿਤ ਹੈ। ਇਸ ਫਿਲਮ ਨੂੰ ਲੈ ਕੇ ਪਹਿਲਾਂ ਨਿਰਮਾਤਾ ਡਾਕਟਰ ਵਿਜੇਂਦਰ ਰੈਡੀ ਤੀਗਲਾ ਨਾਲ ਗੱਲਬਾਤ ਹੋਈ। ਉਹਨਾਂ ਨੇ ਵਰੁਣ ਨੂੰ ਇਸ ਫਿਲਮ ਦੀ ਸਕ੍ਰਿਪਟ ਸੁਣਾਈ। ਵਰੁਣ ਨੇ ਇਸ ਨੂੰ ਜਲਦੀ ਹਾਂ ਕਰ ਦਿੱਤਾ। ਇਹ ਵੱਡੀ ਮਾਸ ਕਮਰਸ਼ੀਅਲ ਪੀਰੀਅਡ ਫਿਲਮ ਹੈ, ਗੈਂਗਸਟਰ ਡਰਾਮਾ ਫਿਲਮ ਹੈ, ਜਿਸ ਵਿੱਚ ਕਰੈਕਟਰ ਨੂੰ ਨਿਭਾਉਣ ਦੇ ਲਈ ਕਾਫੀ ਚੈਲੰਜ ਸੀ, ਪਰ ਵਰੁਣ ਤੇਜ ਨੇ ਇਸ ਚੈਲੰਜ ਨੂੰ ਸਵੀਕਾਰ ਕੀਤਾ ਹੈ। ਵਰੁਣ ਦਾ ਕਹਿਣਾ ਹੈ ਕਿ ਸਾਡਾ ਕੰਮ ਐਕਟਿੰਗ ਕਰਨਾ ਹੈ, ਲੇਕਿਨ ਇਸ ਨੂੰ ਕਿਸ ਢੰਗ ਨਾਲ ਕਰਨਾ ਹੈ, ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਕਹਾਣੀ ਪੇਪਰ ਤੇ ਲਿਖੀ ਜਾਂਦੀ ਹੈ, ਨਿਰਮਾਤਾ ਨਿਰਦੇਸ਼ਕ ਇਸ ਨੂੰ ਫਿਲਮਾਉਂਦੇ ਹਨ, ਕਲਾਕਾਰ ਕੰਮ ਕਰਦੇ ਹਨ। ਇਸ ਫਿਲਮ ਦੇ ਲਈ ਕਾਫੀ ਹੋਮਵਰਕ ਕੀਤਾ ਗਿਆ ਹੈ। ਇਸ ਫਿਲਮ ਦੇ ਵਿੱਚ ਮੇਰੀ ਉਮਰ ਦੇ ਕਈ ਪੜਾਅ ਦਿਖਾਏ ਗਏ ਹਨ। ਪਹਿਲਾਂ ਨੌਜਵਾਨ, ਫਿਰ ਵੱਡੀ ਉਮਰ ਦਾ ਵਿਅਕਤੀ। ਉਸ ਦੀ ਲੁੱਕ ਤੇ ਬਹੁਤ ਡਿਟੇਲ ਨਾਲ ਕੰਮ ਕੀਤਾ ਗਿਆ ਹੈ। ਮੇਰਾ ਕਿਰਦਾਰ 20 ਸਾਲ ਤੋਂ ਸ਼ੁਰੂ ਹੋ ਕੇ 50 ਸਾਲ ਤੱਕ ਜਾਂਦਾ ਹੈ, ਪਰ ਡਾਇਰੈਕਟਰ ਨੇ ਇਸ ਨੂੰ ਬੜੇ ਪਿਆਰੇ ਹੀ ਢੰਗ ਨਾਲ ਫਿਲਮਾਇਆ ਹੈ। ਮੇਰੀ ਕੋਸ਼ਿਸ਼ ਹੈ ਕਿ ਮੈਂ ਹਿੰਦੀ ਬਾਲੀਵੁੱਡ ਦੀਆਂ ਫਿਲਮਾਂ ਵੀ ਕਰਾਂ। ਮੇਰੇ ਕੋਲ ਕਈ ਕਹਾਣੀਆਂ ਆਈਆਂ ਹਨ ਜਿਨ੍ਹਾਂ ਤੇ ਕੰਮ ਚੱਲ ਰਿਹਾ ਹੈ। ਤਾਮਿਲ ਸੁਪਰਸਟਾਰ ਸੂਰਿਆ ਦੀ ਫਿਲਮ ਕੰਗੂਆ ਇਨ੍ਹੀਂ ਦਿਨੀਂ ਕਾਫੀ ਚਰਚਾ ਵਿੱਚ ਹੈ। ਇਸ ਫਿਲਮ ਨੂੰ ਯੂਏ ਸਰਟੀਫਿਕੇਟ ਮਿਲ ਗਿਆ ਹੈ, ਲੇਕਿਨ ਬਾਅਦ ਵਿੱਚ ਇਸ ਫਿਲਮ ਦੀ ਤਾਰੀਖ ਨੂੰ ਅੱਗੇ ਵਧਾਇਆ ਹੈ। ਫਿਲਮ ਦਾ ਨਿਰਦੇਸ਼ਨ ਸ਼ਿਵਾ ਨੇ ਕੀਤਾ ਹੈ। ਫਿਲਮ ਦੀ ਰਿਲੀਜ਼ ਡੇਟ ਨਜ਼ਦੀਕ ਆਉਣ ਦੇ ਨਾਲ ਹੀ ਸੈਂਸਰ ਬੋਰਡ ਨੇ ਇਸ ਨੂੰ ਪਾਸ ਕਰ ਦਿੱਤਾ ਹੈ। ਮੇਕਰਜ਼ ਨੇ ਇਸ ਫਿਲਮ ਦਾ ਪੋਸਟਰ ਸੋਸ਼ਲ ਮੀਡੀਆ ਤੇ ਜਾਰੀ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਇੱਕ ਅਦਭੁਤ ਐਡਵੈਂਚਰ ਵਾਲੀ ਕਹਾਣੀ ਹੈ ਜਿਸ ਦਾ ਹਰ ਕੋਈ ਇੰਤਜ਼ਾਰ ਕਰ ਰਿਹਾ ਹੈ। ਸਾਡੀ ਫਿਲਮ ਕੰਗੂਆ ਨੂੰ ਯੂਏ ਸਰਟੀਫਿਕੇਟ ਮਿਲਿਆ ਹੈ। ਕੇਈ ਗਨਨਵੇਲ ਰਾਜਾ ਦੇ ਸਟੂਡੀਓ ਗ੍ਰੀਨ ਦੀ ਇਹ ਫਿਲਮ ਬੌਬੀ ਦਿਓਲ, ਦਿਸ਼ਾ ਪਟਾਨੀ, ਮ੍ਰਿਣਾਲ ਠਾਕਰ, ਜੋਗੀ ਬਾਬੂ, ਕੋਵਈ ਸਰਲਾ ਅਤੇ ਰੇਡਿਨ ਕਿੰਗਸਲੇ ਵਰਗੇ ਕਲਾਕਾਰਾਂ ਨੇ ਕੰਮ ਕੀਤਾ ਹੈ। ਕੰਗੂਆ ਦਾ ਸੰਗੀਤ ਦੇਵੀ ਸ਼੍ਰੀ ਪ੍ਰਸਾਦ ਨੇ ਦਿੱਤਾ ਹੈ। ਇਹ ਫਿਲਮ ਤਾਮਿਲ, ਤੇਲਗੂ, ਮਲਿਆਲਮ, ਹਿੰਦੀ ਅਤੇ ਕੰਨੜ ਭਾਸ਼ਾਵਾਂ ਵਿੱਚ ਰਿਲੀਜ਼ ਹੋਵੇਗੀ। ਵਰਕ ਫਰੰਟ ਦੀ ਗੱਲ ਕੀਤੀ ਜਾਵੇ ਤਾਂ ਇਸ ਫਿਲਮ ਦੇ ਬਾਅਦ ਸੂਰਿਆ ਜਲਦ ਹੀ ਕਾਰਤਿਕ ਸੁਬਰਾਜ ਦੀ ਫਿਲਮ ਵਿੱਚ ਨਜ਼ਰ ਆਵੇਗਾ।
ਸੂਰਿਆ ਦਾ ਕਹਿਣਾ ਹੈ ਕਿ ਮੇਰੀ ਇਹ ਫਿਲਮ ਕੰਗਵਾ ਬਹੁਤ ਵਧੀਆ ਫਿਲਮ ਹੈ। ਇਸ ਫਿਲਮ ਤੇ ਬਹੁਤ ਕੰਮ ਕੀਤਾ ਗਿਆ ਹੈ। ਇਸ ਫਿਲਮ ਦੀ ਕਹਾਣੀ ਬਹੁਤ ਵਧੀਆ ਹੈ। ਨਿਰਦੇਸ਼ਕ ਰਾਜਕੁਮਾਰ ਹਿਰਾਨੀ ਬਹੁਤ ਵਧੀਆ ਨਿਰਦੇਸ਼ਕ ਹਨ, ਜਿਨ੍ਹਾਂ ਨੇ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਹਨ। ਉਹਨਾਂ ਨੇ ਜਿੰਨੀਆਂ ਵੀ ਫਿਲਮਾਂ ਬਣਾਈਆਂ ਹਨ, ਵੱਖਰੇ ਅੰਦਾਜ਼ ਦੀਆਂ ਬਣਾਈਆਂ ਹਨ। ਐਡ ਫਿਲਮਾਂ ਤੋਂ ਕੈਰੀਅਰ ਸ਼ੁਰੂ ਕਰਨ ਵਾਲੇ ਰਾਜਕੁਮਾਰ ਹਿਰਾਨੀ ਦਾ ਕਹਿਣਾ ਹੈ ਕਿ ਉਸ ਦੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਉਹ ਵਧੀਆ ਡਿਫਰੈਂਟ ਫਿਲਮ ਬਣਾਵੇ, ਜਿਸ ਨੂੰ ਲੋਕ ਪਸੰਦ ਕਰਨ। ਹੁਣ ਪਤਾ ਲੱਗਾ ਹੈ ਕਿ ਨਿਰਦੇਸ਼ਕ ਰਾਜਕੁਮਾਰ ਹਿਰਾਨੀ ਨੇ ਪ੍ਰਸਿੱਧ ਅਭਿਨੇਤਾ ਵਿੱਕੀ ਕੌਸ਼ਲ ਦੇ ਨਾਲ ਹੱਥ ਮਿਲਾਇਆ ਹੈ। ਇਹ ਦੋਵਾਂ ਦੀ ਇਹ ਤੀਸਰੀ ਫਿਲਮ ਹੋਵੇਗੀ। ਇਸ ਤੋਂ ਪਹਿਲਾਂ ਵਿੱਕੀ ਅਤੇ ਰਾਜਕੁਮਾਰ ਨੇ ਡੰਕੀ, ਸੰਜੂ ਵਰਗੀਆਂ ਫਿਲਮਾਂ 'ਚ ਇੱਕ ਸਾਥ ਕੰਮ ਕੀਤਾ ਹੈ। ਇਸ ਫਿਲਮ ਦੀ ਕਹਾਣੀ ਮੁਕੰਮਲ ਹੈ ਅਤੇ ਜਲਦ ਹੀ ਇਸ ਫਿਲਮ ਦੀ ਸ਼ੂਟਿੰਗ ਸ਼ੁਰੂ ਕੀਤੀ ਜਾਵੇਗੀ। ਖਾਸ ਗੱਲ ਇਹ ਹੈ ਕਿ ਇਹ ਪਹਿਲਾ ਮੌਕਾ ਹੋਣ ਵਾਲਾ ਹੈ ਜਦੋਂ ਰਾਜਕੁਮਾਰ ਦੀ ਇਸ ਫਿਲਮ ਵਿੱਚ ਵਿੱਕੀ ਮੁੱਖ ਭੂਮਿਕਾ ਵਿੱਚ ਨਜ਼ਰ ਆਵੇਗਾ। ਇਸ ਖਬਰ ਦਾ ਅਧਿਕਾਰਤ ਐਲਾਨ ਜਲਦ ਕੀਤਾ ਜਾਵੇਗਾ। ਫਿਲਮ ਸੰਜੂ ਵਿੱਚ ਰਣਬੀਰ ਕਪੂਰ ਮੁੱਖ ਭੂਮਿਕਾ ਵਿੱਚ ਨਜ਼ਰ ਆਇਆ ਸੀ, ਉੱਥੇ ਡੌਂਕੀ ਵਿੱਚ ਸ਼ਾਹਰੁਖ ਖਾਨ ਲੀਡ ਰੋਲ ਵਿੱਚ ਸੀ। ਵਿੱਕੀ ਇਨ੍ਹੀਂ ਦਿਨੀਂ ਆਪਣੀ ਫਿਲਮ ਸ਼ਾਵਾ ਨੂੰ ਲੈ ਕੇ ਕਾਫੀ ਚਰਚਾ ਵਿੱਚ ਹੈ। ਸ਼ਾਵਾ ਇੱਕ ਬਹੁਤ ਹੀ ਵਧੀਆ ਫਿਲਮ ਹੈ ਜੋ ਇਤਿਹਾਸ ਨੂੰ ਦਰਸਾਏਗੀ। ਇਸ ਫਿਲਮ ਵਿੱਚ ਵਿੱਕੀ ਦੀ ਜੋੜੀ ਪਹਿਲੀ ਵਾਰ ਰਸ਼ਮਿਕਾ ਮੰਦਾਨਾ ਨਾਲ ਹੋਵੇਗੀ। ਫਿਲਮ ਵਿੱਚ ਵਿੱਕੀ ਮਹਾਨ ਮਰਾਠਾ ਸ਼ਾਸਕ ਛਤਰਪਤੀ ਸ਼ਿਵਾਜੀ ਮਹਾਰਾਜ ਦੇ ਬੇਟੇ ਛਤਰਪਤੀ ਸੰਭਾਜੀ ਮਹਾਰਾਜ ਦਾ ਕਿਰਦਾਰ ਨਿਭਾ ਰਿਹਾ ਹੈ। ਇਸ ਫਿਲਮ ਦੇ ਵਿੱਚ ਅਕਸ਼ੇ ਖੰਨਾ, ਆਸ਼ੂਤੋਸ਼ ਰਾਣਾ, ਦਿਵਿਆ ਦੱਤਾ ਵਰਗੇ ਕਲਾਕਾਰ ਹਨ। ਵਿੱਕੀ ਕੌਸ਼ਲ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਰਾਜਕੁਮਾਰ ਹਿਰਾਨੀ ਸਰ ਨਾਲ ਕੰਮ ਕਰ ਰਿਹਾ ਹਾਂ। ਉਹਨਾਂ ਦੇ ਨਾਲ ਪਹਿਲਾਂ ਵੀ ਮੈਂ ਕੰਮ ਕੀਤਾ ਹੈ, ਉਹ ਬਹੁਤ ਵਧੀਆ ਮੇਕਰ ਹਨ। ਉਹਨਾਂ ਨੇ ਜਿੰਨੀਆਂ ਵੀ ਫਿਲਮਾਂ ਬਣਾਈਆਂ ਹਨ, ਸਭ ਹਿੱਟ ਗਈਆਂ ਹਨ। ਮੁੰਨਾ ਭਾਈ MBBS, PK ਅਤੇ ਹੋਰ ਕਈ ਫਿਲਮਾਂ ਹਨ। ਉਹ ਇੱਕ ਵਧੀਆ ਫਿਲਮਕਾਰ ਹਨ। ਅਨੰਨਿਆ ਪਾਂਡੇ ਵਧੀਆ ਅਭਿਨੇਤਰੀ ਹੈ, ਲੇਕਿਨ ਉਹ ਗਿਣੀਆਂ ਚੁਣੀਆਂ ਫਿਲਮਾਂ ਦੇ ਵਿੱਚ ਹੀ ਨਜ਼ਰ ਆਉਂਦੀ ਹੈ। ਅਨੰਨਿਆ ਦਾ ਕਹਿਣਾ ਹੈ ਕਿ ਉਸ ਦੇ ਕੋਲ ਬਹੁਤ ਸਾਰੀਆਂ ਫਿਲਮਾਂ ਦੇ ਆਫਰ ਆਉਂਦੇ ਹਨ, ਲੇਕਿਨ ਉਹ ਅਜਿਹੀ ਫਿਲਮ ਕਰਦੀ ਹੈ ਜਿਸ ਦੀ ਕੁਝ ਕਹਾਣੀ ਖਾਸ ਹੋਵੇ। ਅਨੰਨਿਆ ਪਾਂਡੇ ਕੁਝ ਸਮਾਂ ਪਹਿਲਾਂ CTRL ਵਿੱਚ ਦੇਖੀ ਗਈ ਸੀ। ਹੁਣ ਅਨੰਨਿਆ ਨੇ ਆਪਣੀ ਨਵੀਂ ਫਿਲਮ ਦਾ ਐਲਾਨ ਕੀਤਾ ਹੈ, ਜਿਸ ਦਾ ਨਾਮ ਹੈ ਚਾਂਦ ਮੇਰਾ ਦਿਲ। ਇਸ ਵਿੱਚ ਅਨੰਨਿਆ ਦੀ ਜੋੜੀ ਕਿਲ ਦੇ ਅਭਿਨੇਤਾ ਲਕਸ਼ਯ ਲਾਲਵਾਨੀ ਦੇ ਨਾਲ ਹੈ। ਇਹ ਪਹਿਲਾ ਮੌਕਾ ਹੈ ਜਦੋਂ ਦੋਨੇ ਕਲਾਕਾਰ ਪਹਿਲੀ ਵਾਰ ਵੱਡੇ ਪਰਦੇ ਤੇ ਦਿਖਾਈ ਦੇਣਗੇ। ਮੇਕਰਜ਼ ਨੇ ਇਸ ਫਿਲਮ ਦਾ ਪੋਸਟਰ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਹੈ। ਧਰਮਾ ਪ੍ਰੋਡਕਸ਼ਨ ਨੇ ਪੋਸਟਰ ਸਾਂਝਾ ਕਰਦੇ ਲਿਖਿਆ ਹੈ ਕਿ ਪਿਆਰ ਮੇਂ ਥੋੜਾ ਪਾਗਲ ਹੋਣਾ ਹੋਣਾ ਹੀ ਪੈਂਦਾ ਹੈ। ਚਾਂਦ ਮੇਰਾ ਦਿਲ ਦੇ ਨਿਰਦੇਸ਼ਨ ਦੀ ਕਮਾਨ ਵਿਵੇਕ ਸੋਨੀ ਨੇ ਸੰਭਾਲੀ ਹੈ। ਉੱਥੇ ਹੀ ਕਰਨ ਜੌਹਰ ਇਸ ਫਿਲਮ ਦੇ ਨਿਰਮਾਤਾ ਹਨ।
ਕਰਨ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਿਖਿਆ ਹੈ ਕਿ "हमारे दो चांद हैं, ठहरिए, ये एक बहुत ਵਧੀਆ ਫਿਲਮ ਹੈ। बेहतरीन कहानी के साथ हम ला रहे हैं चांद मेरा दिल। प्यार में थोड़ा पागल होना ही पड़ता है। ਇਸ ਫਿਲਮ 'ਚ ਨਜ਼ਰ ਆਉਣਗੇ ਅਨੰਨਿਆ ਪਾਂਡੇ ਤੇ ਲਕਸ਼ਿਆ। ਇਹ ਫਿਲਮ 2025 ਨੂੰ ਸਿਨੇਮਾ ਘਰਾਂ ਵਿੱਚ ਲੱਗੇਗੀ। ਫਿਲਮ ਦੀ ਰਿਲੀਜ਼ ਡੇਟ ਦੇ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਹੈ। ਫਿਲਹਾਲ ਇੰਨਾ ਹੀ ਕਿਹਾ ਹੈ ਕਿ ਇਹ ਅਗਲੇ ਸਾਲ ਰਿਲੀਜ਼ ਹੋਵੇਗੀ। ਅਨੰਨਿਆ ਖੋ ਗਏ ਹਮ ਕਹਾਂ ਦੇ ਸੀਕੁਅਲ ਵਿੱਚ ਵੀ ਦਿਖਾਈ ਦੇਵੇਗੀ। ਇਹ ਫਿਲਮ ਡਿਜੀਟਲ ਯੁੱਗ ਦੇ ਨੌਜਵਾਨ ਪੀੜ੍ਹੀ ਦੀਆਂ ਚੁਣੌਤੀਆਂ ਤੇ ਰਿਸ਼ਤਿਆਂ ਦੀ ਗਹਿਰਾਈ ਨੂੰ ਦਰਸਾਉਂਦੀ ਹੈ। ਕਹਾਣੀ ਵਿੱਚ ਤਿੰਨ ਦੋਸਤਾਂ ਦੀ ਯਾਤਰਾ ਨੂੰ ਦਿਖਾਇਆ ਗਿਆ ਹੈ। ਅਨੰਨਿਆ ਪਾਂਡੇ ਦਾ ਕਹਿਣਾ ਹੈ ਕਿ ਉਸ ਨੂੰ ਬਹੁਤ ਖੁਸ਼ੀ ਹੈ ਕਿ ਉਹ ਕਰਨ ਜੌਹਰ ਗਰੁੱਪ ਨਾਲ ਜੁੜੀ ਹੈ। ਕਰਨ ਜੌਹਰ ਅਜਿਹੇ ਫਿਲਮ ਮੇਕਰ ਹਨ ਜਿਨ੍ਹਾਂ ਨੇ ਸੁਪਰ ਡੁਪਰ ਫਿਲਮਾਂ ਹਿੱਟ ਦਿੱਤੀਆਂ ਹਨ। ਮੈਨੂੰ ਇਹ ਫਿਲਮ ਕਰਕੇ ਬਹੁਤ ਵਧੀਆ ਲੱਗਾ ਹੈ। ਮੇਰੇ ਸਾਥੀ ਕਲਾਕਾਰ ਲਕਸ਼ਿਆ ਲਾਲਵਾਨੀ ਬਹੁਤ ਵਧੀਆ ਕਲਾਕਾਰ ਹਨ ਅਤੇ ਵਧੀਆ ਇਨਸਾਨ ਹਨ। ਮੈਨੂੰ ਉਹਨਾਂ ਦੇ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਾ ਹੈ। ਅਸ਼ੋਕ ਮਹਿਤਾ ਅਜਿਹੇ ਕੈਮਰਾਮੈਨ ਸਨ ਜਿਨ੍ਹਾਂ ਨੂੰ 9 ਭਾਸ਼ਾਵਾਂ ਦੀ ਮਹਾਰਤ ਹਾਸਲ ਸੀ। ਉਹਨਾਂ ਨੇ ਬਹੁਤ ਸਖਤ ਮਿਹਨਤ ਦੇ ਬਾਅਦ ਆਪਣਾ ਇਹ ਮੁਕਾਮ ਬਣਾਇਆ ਸੀ। ਅਸ਼ੋਕ ਮਹਿਤਾ ਅਜਿਹੇ ਕੈਮਰਾਮੈਨ ਸਨ ਜਿਨ੍ਹਾਂ ਨੇ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਹਨ। ਉਹਨਾਂ ਨੂੰ ਬਹੁਤ ਸਾਰੀਆਂ ਭਾਸ਼ਾਵਾਂ ਦਾ ਗਿਆਨ ਸੀ। ਉਹ 13-14 ਸਾਲ ਦੀ ਉਮਰ ਵਿੱਚ ਘਰੋਂ ਦੌੜ ਕੇ ਮੁੰਬਈ ਪਹੁੰਚੇ ਸਨ, ਜਿੱਥੇ ਆ ਕੇ ਉਹਨਾਂ ਨੇ ਬਹੁਤ ਮਿਹਨਤ ਕੀਤੀ। ਉਹ ਸਕੂਲ ਕਾਲਜ ਕਦੇ ਵੀ ਨਹੀਂ ਗਏ, ਪਰ ਜ਼ਿੰਦਗੀ ਦੇ ਤਜਰਬਿਆਂ ਦੀ ਕਲਾਸ ਉਹਨਾਂ ਦੀ ਬਹੁਤ ਲੰਬੀ ਹੈ। ਉਹ ਕਾਫੀ ਦੇਰ ਫੁੱਟਪਾਥ ਤੇ ਰਹੇ। ਸ਼ਰਾਬ ਦੇ ਅੱਡਿਆਂ ਤੇ ਬਾਹਰ ਉਹਨਾਂ ਨੇ ਆਂਡੇ ਵੀ ਵੇਚੇ। ਇਸ ਦੇ ਬਾਅਦ ਉਹਨਾਂ ਨੇ ਆਸ਼ਾ ਸਟੂਡੀਓ ਵਿੱਚ ਨੌਕਰੀ ਕਰ ਲਈ। ਫਿਰ ਸ਼੍ਰੀਕਾਂਤ ਸਟੂਡੀਓ ਵਿੱਚ ਕੰਟੀਨ ਬੁਆਏ ਬਣ ਗਏ। ਕਈ ਆਫਿਸ ਦੇ ਵਿੱਚ ਆਫਿਸ ਬੁਆਏ ਦਾ ਵੀ ਕੰਮ ਕੀਤਾ ਹੈ। ਇਸ ਦੇ ਬਾਅਦ ਉਹਨਾਂ ਨੇ ਕਾਰਪੈਂਟਰੀ ਕੀਤੀ, ਫਿਰ ਆਰਟ ਡਿਪਾਰਟਮੈਂਟ ਨਾਲ ਜੁੜ ਗਏ। ਉਹਨਾਂ ਨੇ ਫਿਲਮ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਕੰਮ ਕੀਤੇ ਹਨ। ਅਸ਼ੋਕ ਮਹਿਤਾ ਦੀ ਲਿਖੀ ਕਿਤਾਬ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਮੈਂ ਬਚਪਨ ਤੋਂ ਹੀ ਬਹੁਤ ਮਿਹਨਤ ਕਰਦਾ ਆ ਰਿਹਾ ਹਾਂ। ਮੇਰੀ ਤਮੰਨਾ ਸੀ ਕਿ ਮੈਂ ਕੁਝ ਬਣਾਂ। ਮੈਂ ਇੰਨਾ ਪੜ੍ਹਿਆ ਲਿਖਿਆ ਨਹੀਂ ਸੀ। ਬੰਬੇ ਆ ਗਿਆ, ਇੱਥੇ ਬਹੁਤ ਸੰਘਰਸ਼ ਕੀਤਾ ਹੈ। ਫਿਲਮ ਇੰਡਸਟਰੀ ਦਾ ਮੈਂ ਹਰ ਇੱਕ ਕੰਮ ਸਿੱਖਿਆ ਹੈ। ਉਹਨਾਂ ਨੇ ਦੱਸਿਆ ਕਿ ਉਹ ਪਹਿਲਾਂ ਸਭ ਤੋਂ ਆਫਿਸ ਦੇ ਵਿੱਚ ਚਪੜਾਸੀ ਲੱਗ ਗਏ, ਫਿਰ ਉਹ ਕੈਮਰਾ ਅਟੈਂਡੈਂਟ ਬਣ ਗਏ, ਫਿਰ ਉਹ ਸੁਦਰਸ਼ਨ ਨਾਗ ਦੇ ਮੁੱਖ ਸਹਾਇਕ ਬਣ ਗਏ। ਉਹਨਾਂ ਦੀ ਪਹਿਲੀ ਫਿਲਮ ਵਿਟਨੈਸ ਸੀ, ਲੇਕਿਨ ਇਹ ਫਿਲਮ ਰਿਲੀਜ਼ ਨਹੀਂ ਹੋਈ। ਇਸ ਫਿਲਮ ਦੇ ਵਿੱਚ ਸ਼ਸ਼ੀ ਕਪੂਰ ਦੀ ਮੁੱਖ ਭੂਮਿਕਾ ਸੀ। ਸ਼ਸ਼ੀ ਕਪੂਰ ਅਜਿਹੇ ਕਲਾਕਾਰ ਸਨ ਜਿਨ੍ਹਾਂ ਨੇ ਅਸ਼ੋਕ ਮਹਿਤਾ ਦੀ ਕਲਾ ਨੂੰ ਪਛਾਣਿਆ ਤੇ ਉਹਨਾਂ ਦਾ ਹੌਸਲਾ ਵਧਾਇਆ। ਇਸ ਹੌਸਲੇ ਵਧੇ ਕਾਰਨ ਫਿਲਮ ਇੰਡਸਟਰੀ ਦੇ ਵਿੱਚ ਕਾਫੀ ਚਰਚਾ ਹੋ ਗਈ। ਇਸ ਦੇ ਨਾਲ ਹੀ ਉਹਨਾਂ ਨੂੰ ਬਹੁਤ ਸਾਰਾ ਕੰਮ ਮਿਲਣ ਲੱਗਾ। ਉਹਨਾਂ ਨੂੰ 36 ਚੌਰੰਗੀ ਲੇਨ ਫਿਲਮ ਮਿਲੀ, ਜਿਸ ਤੋਂ ਬਾਅਦ ਅਸ਼ੋਕ ਮਹਿਤਾ ਦਾ ਕਾਫੀ ਨਾਂ ਹੋ ਗਿਆ। ਇਸ ਫਿਲਮ ਤੋਂ ਉਹਨਾਂ ਨੂੰ ਬੈਸਟ ਸਿਨੇਮੈਟੋਗ੍ਰਾਫਰ ਦਾ ਨੈਸ਼ਨਲ ਅਵਾਰਡ ਵੀ ਮਿਲਿਆ।
ਫਿਰ ਉਹਨਾਂ ਨੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ। ਉਹਨਾਂ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਕਲਾਸਿਕ ਕੀਤੀਆਂ ਹਨ। ਫਿਲਮ ਇੰਡਸਟਰੀ ਦੇ ਬਹੁਤ ਸਾਰੇ ਕਲਾਕਾਰ ਉਹਨਾਂ ਦੇ ਨਾਲ ਕੰਮ ਕਰਕੇ ਬਹੁਤ ਖੁਸ਼ ਸਨ। ਅਸ਼ੋਕ ਮਹਿਤਾ ਜਿੰਨੇ ਵਧੀਆ ਸਿਨੇਮੈਟੋਗ੍ਰਾਫਰ ਸਨ, ਉਨੇ ਹੀ ਵਧੀਆ ਇਨਸਾਨ ਸਨ। ਉਹ ਸੈੱਟ ਤੇ ਖੁਦ ਕਿਸੇ ਚੀਜ਼ ਦੀ ਪ੍ਰੋਬਲਮ ਹੁੰਦੀ ਤਾਂ ਠੀਕ ਕਰਦੇ ਸਨ। ਖਲਨਾਇਕ ਫਿਲਮ ਵੀ ਇਹਨਾਂ ਨੇ ਸ਼ੂਟ ਕੀਤੀ ਸੀ। ਖਲਨਾਇਕ ਦੇ ਗੀਤ ਚੋਲੀ ਕੇ ਪੀਛੇ ਕਿਆ ਦੀ ਸ਼ੂਟਿੰਗ ਦੌਰਾਨ ਕੁਝ ਸਮੱਸਿਆ ਆਈ ਤਾਂ ਅਸ਼ੋਕ ਮਹਿਤਾ ਨੇ ਇਸ ਦਾ ਹੱਲ ਕੀਤਾ ਸੀ। ਦਰਅਸਲ ਇਸ ਸਮੇਂ ਸੈੱਟ ਤੇ ਅੱਗ ਲੱਗ ਗਈ ਸੀ, ਲੇਕਿਨ ਅਸ਼ੋਕ ਮਹਿਤਾ ਨੇ ਬਹਾਦਰੀ ਦੇ ਨਾਲ ਇਸ ਅੱਗ ਨੂੰ ਬੁਝਾਇਆ ਸੀ। ਉਹਨਾਂ ਨੂੰ 9 ਭਾਸ਼ਾਵਾਂ ਆਉਂਦੀਆਂ ਸਨ। ਉਹਨਾਂ ਨੂੰ ਸ਼ੂਟਿੰਗ ਤੇ ਲਾਈਟਿੰਗ ਐਂਗਲ ਦੀ ਕਾਫੀ ਜਾਣਕਾਰੀ ਸੀ। ਉਹਨਾਂ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਇਤਿਹਾਸ ਰਚਿਆ ਹੈ। ਬਾਲੀਵੁੱਡ ਤੋਂ ਲੈ ਕੇ ਮਰਾਠੀ ਫਿਲਮਾਂ ਵਿੱਚ ਆਪਣੀ ਦਮਦਾਰ ਐਕਟਿੰਗ ਲਈ ਮਸ਼ਹੂਰ ਹੋਈ ਸਈ ਤਾਮਹਾਨਕਰ ਆਪਣੀ ਪਰਸਨਲ ਲਾਈਫ ਨੂੰ ਲੈ ਕੇ ਸੁਰਖੀਆਂ ਵਿੱਚ ਰਹਿੰਦੀ ਹੈ। ਪਹਿਲਾ ਵਿਆਹ ਟੁੱਟਣ ਤੋਂ ਬਾਅਦ ਸਈ ਫਿਲਮ ਨਿਰਮਾਤਾ ਅਨੀਸ਼ ਜੋਗ ਨੂੰ ਡੇਟ ਕਰ ਰਹੀ ਸੀ ਅਤੇ ਫੈਨਜ਼ ਉਹਨਾਂ ਦੋਵਾਂ ਦੇ ਵਿਆਹ ਦਾ ਇੰਤਜ਼ਾਰ ਕਰ ਰਹੇ ਸਨ, ਪਰ ਹੁਣ ਉਹਨਾਂ ਦਾ ਬ੍ਰੇਕਅਪ ਹੋ ਗਿਆ ਹੈ, ਜਿਸ ਕਰਕੇ ਦਰਸ਼ਕਾਂ ਨੂੰ ਕਾਫੀ ਹੈਰਾਨ ਕਰ ਦਿੱਤਾ। ਸਈ ਤਾਮਹਾਨਕਰ ਦਾ ਕਹਿਣਾ ਹੈ ਕਿ ਮੇਰੇ ਕੋਲ ਬਹੁਤ ਸਾਰੀਆਂ ਫਿਲਮਾਂ ਹਨ, ਮੈਂ ਉਹਨਾਂ ਨੂੰ ਕਰ ਰਹੀ ਹਾਂ। ਮੈਂ ਆਪਣਾ ਧਿਆਨ ਆਪਣੇ ਕੈਰੀਅਰ ਤੇ ਦੇ ਰਹੀ ਹਾਂ। ਸਾਈ ਨੇ YZ girlfriend, ਧੁਰਾਲਾ ਵਰਗੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਹਾਲ ਹੀ ਵਿੱਚ ਉਸਨੇ ਵੈਬ ਸੀਰੀਜ਼ ਮਨਵਤ ਮਰਡਰ ਵਿੱਚ ਕੰਮ ਕੀਤਾ ਹੈ। ਸਈ ਤਾਮਹਾਨਕਰ ਦਾ ਕਹਿਣਾ ਹੈ ਕਿ ਉਸਦੇ ਕੋਲ ਵੈਬ ਸੀਰੀਜ਼ ਕਾਫੀ ਹਨ ਤੇ ਫਿਲਮਾਂ ਵੀ ਹਨ। ਉਹ ਚਾਹੁੰਦੀ ਹੈ ਕਿ ਵਧੀਆ ਫਿਲਮਾਂ ਤੇ ਵੈਬ ਸੀਰੀਜ਼ ਕਰੇ। ਮਨਵਤ ਮਰਡਰਜ਼ ਇੱਕ ਸਸਪੈਂਸ ਥ੍ਰਿਲਰ ਸੀਰੀਜ਼ ਹੈ। ਇਹ ਇੱਕ ਪਿੰਡ ਦੇ ਪਿਛੋਕੜ ਤੇ ਆਧਾਰਿਤ ਸੀਰੀਜ਼ ਹੈ, ਜਿਸ ਲਈ ਮੈਂ ਕਾਫੀ ਮਿਹਨਤ ਕੀਤੀ ਹੈ। ਇਸ ਵਿੱਚ ਅਨੋਖੇ ਤੇ ਭਾਵਨਾਤਮਕ ਕਿਰਦਾਰ ਨੂੰ ਪੇਸ਼ ਕੀਤਾ ਗਿਆ ਹੈ। ਅਮੀਸ਼ਾ ਪਟੇਲ ਨੇ ਕਹੋ ਨਾ ਪਿਆਰ ਹੈ ਨਾਲ ਬਾਲੀਵੁੱਡ ਦੇ ਵਿੱਚ ਡੈਬਿਊ ਕੀਤਾ ਸੀ। ਫਿਲਮ ਦੀ ਸ਼ੂਟਿੰਗ ਸ਼ੁਰੂ ਹੋਣ ਤੋਂ ਸਿਰਫ 3 ਦਿਨ ਪਹਿਲਾਂ ਹੀ ਉਸ ਨੂੰ ਇਸ ਫਿਲਮ ਵਿੱਚ ਕਾਸਟ ਕੀਤਾ ਗਿਆ ਸੀ। ਇਸ ਫਿਲਮ ਦੇ ਨਾਲ ਉਸ ਦੀ ਜ਼ਿੰਦਗੀ ਹੀ ਬਦਲ ਗਈ। ਇਸ ਤੋਂ ਪਹਿਲਾਂ ਉਸ ਨੇ ਅਗਨੀ ਪ੍ਰੇਮ ਅਤੇ ਹਿਮਾਲਿਆ ਪੁੱਤਰ ਵਰਗੀਆਂ ਫਿਲਮਾਂ ਦੇ ਆਫਰ ਠੁਕਰਾ ਦਿੱਤੇ ਸਨ। ਇੰਨਾ ਨਹੀਂ, ਇਸ ਫਿਲਮ ਲਈ ਉਸ ਨੇ ਮਾਰਗਨ ਸਟੈਨਲੀ ਦੀ ਵੱਡੀ ਨੌਕਰੀ ਤੱਕ ਨੂੰ ਵੀ ਮਨਾ ਕਰ ਦਿੱਤਾ ਸੀ। ਇਸ ਮੌਕੇ ਤੇ ਅਮੀਸ਼ਾ ਦਾ ਕਹਿਣਾ ਹੈ ਕਿ ਮੈਂ ਆਪਣੇ ਪਰਿਵਾਰ ਦੇ ਨਾਲ ਇੱਕ ਵਿਆਹ ਵਿੱਚ ਸ਼ਾਮਲ ਹੋਣ ਲਈ ਗਈ ਸੀ, ਜਿੱਥੇ ਮੇਰੀ ਮੁਲਾਕਾਤ ਰਕੇਸ਼ ਰੋਸ਼ਨ ਨਾਲ ਹੋਈ। ਰਾਕੇਸ਼ ਰੋਸ਼ਨ ਉਸ ਦੇ ਪਿਤਾ ਨੂੰ ਜਾਣਦੇ ਸਨ। ਰਕੇਸ਼ ਰੋਸ਼ਨ ਦਾ ਕਹਿਣਾ ਹੈ ਕਿ ਜਦੋਂ ਅਮੀਸ਼ਾ ਮੇਰੇ ਕੋਲ ਦੀ ਲੰਘੀ ਤਾਂ ਮੈਨੂੰ ਬਹੁਤ ਪਿਆਰੀ ਲੱਗੀ। ਮੈਂ ਉਸ ਦੇ ਪਿਤਾ ਵੱਲ ਦੇਖਿਆ ਤਾਂ ਪਿਤਾ ਨੇ ਕਿਹਾ ਕਿ ਇਹ ਮੇਰੀ ਬੇਟੀ ਹੈ, ਹੁਣੇ-ਹੁਣੇ ਇਹ ਪੜ੍ਹਾਈ ਕਰਕੇ ਬੋਸਟਨ ਤੋਂ ਪਰਤੀ ਹੈ।
ਅਮੀਸ਼ਾ ਦਾ ਕਹਿਣਾ ਹੈ ਕਿ ਰਕੇਸ਼ ਰੋਸ਼ਨ ਨੇ ਮੈਨੂੰ ਅਗਲੇ ਦਿਨ ਘਰ ਖਾਣੇ ਤੇ ਬੁਲਾ ਲਿਆ। ਮੈਨੂੰ ਬਿਲਕੁਲ ਵੀ ਨਹੀਂ ਪਤਾ ਸੀ ਕਿ ਉਹ ਮੈਨੂੰ ਕਹੋ ਨਾ ਪਿਆਰ ਹੈ ਫਿਲਮ ਵਿੱਚ ਲੈਣਗੇ। ਸਾਡੇ ਦਰਮਿਆਨ ਕਾਫੀ ਗੱਲਾਂ ਹੋਈਆਂ। ਉਹਨਾਂ ਨੇ ਮੈਨੂੰ ਜੌਬ ਅਤੇ ਫਿਊਚਰ ਪਲਾਨ ਬਾਰੇ ਪੁੱਛਿਆ ਤਾਂ ਮੈਂ ਉਹਨਾਂ ਨੂੰ ਆਪਣਾ ਬਾਇਓਡਾਟਾ ਦਿਖਾਇਆ ਤੇ ਮਾਰਗਨ ਸਟੈਨਲੀ ਵੱਲੋਂ ਮਿਲੀ ਨੌਕਰੀ ਬਾਰੇ ਵੀ ਦੱਸਿਆ, ਜਿਸ ਨਾਲ ਉਹ ਕਾਫੀ ਇੰਪ੍ਰੈਸ ਹੋਏ। ਅਮੀਸ਼ਾ ਦਾ ਕਹਿਣਾ ਹੈ ਕਿ ਫਿਰ ਮੇਰੇ ਨਾਲ ਰਕੇਸ਼ ਰੋਸ਼ਨ ਅਤੇ ਰਿਤਿਕ ਨੇ ਗੱਲਬਾਤ ਕੀਤੀ। ਰਕੇਸ਼ ਨੇ ਕਿਹਾ ਕਿ ਉਸ ਨੂੰ ਆਪਣੀ ਫਿਲਮ ਦੇ ਲਈ ਅਦਾਕਾਰਾ ਮਿਲ ਗਈ ਹੈ, ਉਹ ਬਹੁਤ ਖੁਸ਼ ਹੈ। ਫਿਰ ਇਹ ਫਿਲਮ ਕਹੋ ਨਾ ਪਿਆਰ ਹੈ ਦਾ ਆਫਰ ਮਿਲ ਗਿਆ। ਇਸ ਫਿਲਮ ਨੇ ਅਮੀਸ਼ਾ ਦੀ ਜ਼ਿੰਦਗੀ ਹੀ ਬਦਲ ਦਿੱਤੀ। ਇਹ ਫਿਲਮ ਬਹੁਤ ਹਿੱਟ ਰਹੀ। ਇਹਦੇ ਨਾਲ ਹੀ ਅਮੀਸ਼ਾ ਨੇ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਲੇਕਿਨ ਜੋ ਸਫਲਤਾ ਇਸ ਫਿਲਮ ਤੋਂ ਮਿਲੀ ਹੈ, ਉਹ ਕਿਸੇ ਹੋਰ ਫਿਲਮ ਤੋਂ ਇੰਨੀ ਨਹੀਂ ਮਿਲੀ। ਲੇਕਿਨ ਹਾਂ, ਅਨਿਲ ਸ਼ਰਮਾ ਦੀ ਫਿਲਮ ਗਦਰ ਨੇ ਤਹਿਲਕਾ ਮਚਾ ਦਿੱਤਾ। ਇਸ ਫਿਲਮ ਨੇ ਬਾਕਸ ਆਫਿਸ ਤੇ ਅਜਿਹਾ ਤਹਿਲਕਾ ਮਚਾਇਆ ਕਿ ਜਿਸ ਨੂੰ ਪੂਰੀ ਦੁਨੀਆ ਯਾਦ ਕਰਦੀ ਹੈ। ਸੰਨੀ ਦਿਓਲ ਦੇ ਨਾਲ ਅਮੀਸ਼ਾ ਪਟੇਲ ਦੀ ਭੂਮਿਕਾ ਨੂੰ ਬਹੁਤ ਪਸੰਦ ਕੀਤਾ ਗਿਆ। ਇਹ ਬਹੁਤ ਵਧੀਆ ਫਿਲਮ ਸੀ ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਭਾਰਤੀ ਸਿਨੇਮੇ ਦੇ ਇਤਿਹਾਸ ਵਿੱਚ ਗਦਰ ਅਜਿਹੀ ਫਿਲਮ ਹੈ ਜਿਸ ਦੇ ਬਹੁਤ ਸਾਰੇ ਸਿਨੇਮਿਆਂ ਦੇ ਵਿੱਚ ਅਣਗਿਣਤ ਸ਼ੋਅ ਰੱਖੇ ਗਏ ਅਤੇ ਕਰੋੜਾਂ ਅਰਬਾਂ ਦੀ ਕਮਾਈ ਕੀਤੀ ਹੈ। ਸ਼ਿਲਪਾ ਸ਼ੈਟੀ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੀ ਹੈ। ਅਕਸਰ ਆਪਣੇ ਫੈਨਜ਼ ਦੇ ਨਾਲ ਉਹ ਜੁੜੀ ਰਹਿੰਦੀ ਹੈ। ਸ਼ਿਲਪਾ ਸ਼ੈਟੀ ਦਾ ਕਹਿਣਾ ਹੈ ਕਿ ਉਸ ਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਉਸ ਨੂੰ ਉਸ ਦੇ ਪਿਆਰੇ ਦਰਸ਼ਕ ਉਸ ਨੂੰ ਸੁਝਾਅ ਦਿੰਦੇ ਹਨ। ਮੈਂ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਦਰਸ਼ਕਾਂ ਨੇ ਭਰਪੂਰ ਪਿਆਰ ਦਿੱਤਾ ਹੈ। ਮੇਰੇ ਕੋਲ ਸਟੇਜ ਸ਼ੋਅ, ਵੈਬ ਸੀਰੀਜ਼ ਅਤੇ ਫਿਲਮਾਂ ਹਨ। ਮੈਂ ਫਿਲਮਾਂ ਗਿਣ ਚੁਣ ਕੇ ਹੀ ਕਰਦੀ ਹਾਂ। ਜਿਸ ਫਿਲਮ ਦੀ ਕਹਾਣੀ ਮੈਨੂੰ ਵਧੀਆ ਲੱਗੇ, ਮੈਂ ਉਸ ਨੂੰ ਹੀ ਕਰਦੀ ਹਾਂ। ਆਪਣੇ ਪਰਿਵਾਰ ਬਾਰੇ ਬੋਲਦਿਆਂ ਸ਼ਿਲਪਾ ਸ਼ੈਟੀ ਦਾ ਕਹਿਣਾ ਹੈ ਕਿ ਮੈਂ ਆਪਣੇ ਪਰਿਵਾਰ ਦੇ ਨਾਲ ਬਹੁਤ ਖੁਸ਼ ਹਾਂ। ਪਤੀ, ਬੱਚੇ, ਮੈਂ ਇਹਨਾਂ ਦੇ ਨਾਲ ਸਮਾਂ ਬਿਤਾ ਕੇ ਬਹੁਤ ਖੁਸ਼ ਹਾਂ, ਜਿਸ ਕਰਕੇ ਮੈਂ ਹਮੇਸ਼ਾ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੀ ਹਾਂ ਅਤੇ ਆਪਣੇ ਪਰਿਵਾਰ ਦੀਆਂ ਤਸਵੀਰਾਂ ਵੀ ਸਾਂਝੀਆਂ ਕਰਦੀ ਹਾਂ। ਮੈਨੂੰ ਅਤੇ ਮੇਰੇ ਪਰਿਵਾਰ ਨੂੰ ਬਹੁਤ ਸਾਰੇ ਸੁਝਾਅ ਮਿਲਦੇ ਹਨ, ਜਿਨ੍ਹਾਂ ਦਾ ਮੈਂ ਸਤਿਕਾਰ ਕਰਦੀ ਹਾਂ, ਕਿਉਂਕਿ ਦਰਸ਼ਕ ਹੀ ਅਜਿਹੇ ਹੁੰਦੇ ਹਨ ਜੋ ਇੱਕ ਕਲਾਕਾਰ ਨੂੰ ਹਿੱਟ ਕਰਦੇ ਹਨ। ਦਰਸ਼ਕਾਂ ਦਾ ਕਲਾਕਾਰ ਦੀ ਜ਼ਿੰਦਗੀ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਇਹਨਾਂ ਦਰਸ਼ਕਾਂ ਕਰਕੇ ਹੀ ਸਾਨੂੰ ਐਕਟਿੰਗ ਦੇ ਵਿੱਚ ਸੁਧਾਰ ਕਰਨ ਦਾ ਮੌਕਾ ਮਿਲਦਾ ਹੈ। ਸ਼ਿਲਪਾ ਸ਼ੈਟੀ ਨੇ ਕਾਫੀ ਆਈਟਮ ਨੰਬਰ ਵੀ ਕੀਤੇ ਹਨ, ਲੇਕਿਨ ਉਸ ਦਾ ਆਈ ਹੂੰ ਯੂਪੀ ਬਿਹਾਰ ਲੂਟਨੇ ਬਹੁਤ ਹਿੱਟ ਰਿਹਾ ਹੈ। ਸ਼ਿਲਪਾ ਸ਼ੈਟੀ ਦਾ ਕਹਿਣਾ ਹੈ ਕਿ ਮੈਨੂੰ ਵੱਖ-ਵੱਖ ਭਾਸ਼ਾਵਾਂ ਦੀਆਂ ਫਿਲਮਾਂ ਦੀ ਆਫਰ ਹੋ ਰਹੀ ਹੈ। ਮੈਨੂੰ ਜੋ ਸਬਜੈਕਟ ਵਿਸ਼ਾ ਵਧੀਆ ਲੱਗਦਾ ਹੈ, ਮੈਂ ਉਸ ਨੂੰ ਹੀ ਹਾਂ ਕਰ ਰਹੀ ਹਾਂ। ਗੋਵਿੰਦਾ ਦੀ ਭਾਣਜੀ ਅਤੇ ਕ੍ਰਿਸ਼ਨਾ ਅਭਿਸ਼ੇਕ ਦੀ ਭੈਣ ਆਰਤੀ ਸਿੰਘ ਨੂੰ ਭਲਾ ਕੌਣ ਨਹੀਂ ਜਾਣਦਾ। ਉਸ ਨੇ ਛੋਟੇ ਪਰਦੇ ਦੀ ਦੁਨੀਆ ਵਿੱਚ ਆਪਣੀ ਇੱਕ ਵੱਖਰੀ ਪਛਾਣ ਬਣਾਈ ਹੈ। ਉਹ ਕਾਰੋਬਾਰੀ ਦੀਪਕ ਚੌਹਾਨ ਨਾਲ ਵਿਆਹ ਕਰਨ ਤੋਂ ਬਾਅਦ ਵੀ ਸੁਰਖੀਆਂ ਵਿੱਚ ਰਹੀ ਹੈ। ਆਰਤੀ ਦੇ ਵਿਆਹ ਨੂੰ 6 ਮਹੀਨੇ ਤੋਂ ਜ਼ਿਆਦਾ ਸਮਾਂ ਹੋ ਗਿਆ ਹੈ, ਪਰ ਅਜੇ ਵੀ ਉਸ ਦੇ ਚਿਹਰੇ ਤੇ ਨਵੀਂ ਨਵੇਲੀ ਦੁਲਹਨ ਵਾਲਾ ਗਲੋ ਨਹੀਂ ਉਤਰਿਆ।
ਹਾਲ ਹੀ ਵਿੱਚ ਉਸ ਨੇ ਆਪਣੇ ਪਤੀ ਦੇ ਨਾਲ ਕਰਵਾ ਚੌਥ ਵੀ ਮਨਾਇਆ। 39 ਸਾਲ ਦੀ ਆਰਤੀ ਆਪਣੇ ਜੀਵਨ ਨੂੰ ਬਿਹਤਰ ਬਣਾਉਣ ਵਾਲਾ ਜੀਵਨ ਸਾਥੀ ਮਿਲਣ ਤੇ ਕਾਫੀ ਖੁਸ਼ ਹੋਈ ਹੈ। ਉਸ ਦਾ ਕਹਿਣਾ ਹੈ ਕਿ ਮੈਨੂੰ ਖੁਸ਼ੀ ਹੈ ਕਿ ਮੇਰੇ ਕੋਲ ਇੱਕ ਪਤੀ ਦੇ ਰੂਪ ਵਿੱਚ ਵਧੀਆ ਇਨਸਾਨ ਹੈ, ਵਧੀਆ ਦੋਸਤ ਹੈ। ਬਿੱਗ ਬੌਸ 13 ਦਾ ਹਿੱਸਾ ਰਹੀ ਆਰਤੀ ਨੂੰ ਲੈ ਕੇ ਕੁਝ ਅਰਸੇ ਪਹਿਲਾਂ ਅਜਿਹੀਆਂ ਅਫਵਾਹਾਂ ਵੀ ਫੈਲੀਆਂ ਸਨ ਕਿ ਵਿਆਹ ਦੇ 4 ਮਹੀਨੇ ਬਾਅਦ ਹੀ ਉਸ ਦਾ ਤਲਾਕ ਹੋਣ ਜਾ ਰਿਹਾ ਹੈ। ਇਸ ਬਾਰੇ ਉਸ ਦਾ ਕਹਿਣਾ ਹੈ ਕਿ ਜਦੋਂ ਇਹ ਖਬਰਾਂ ਆਈਆਂ ਤਾਂ ਮੈਨੂੰ ਬਹੁਤ ਦੁੱਖ ਪੁੱਜਾ, ਪਰ ਮੈਂ ਅਜਿਹੇ ਲੋਕਾਂ ਨੂੰ ਨਜ਼ਰ ਵੱਟੂ ਮੰਨਦੀ ਹਾਂ। ਆਪਣੀ ਜ਼ਿੰਦਗੀ ਵਿੱਚ ਖੁਸ਼ ਹਾਂ, ਅਜਿਹੀਆਂ ਅਫਵਾਹਾਂ ਦੀ ਮੈਂ ਪਰਵਾਹ ਨਹੀਂ ਕਰਦੀ। ਆਰਤੀ ਸਿੰਘ ਦਾ ਕਹਿਣਾ ਹੈ ਕਿ ਮੇਰੇ ਕੋਲ ਬਹੁਤ ਸਾਰੇ ਸੀਰੀਅਲ, ਸੀਰੀਜ਼ ਅਤੇ ਫਿਲਮਾਂ ਹਨ। ਮੈਂ ਫਿਲਮਾਂ ਦੇ ਵਿੱਚ ਕੰਮ ਕਰਕੇ ਬਹੁਤ ਖੁਸ਼ ਹਾਂ। ਜਿੱਥੇ ਮੈਨੂੰ ਫਿਲਮੀ ਪਰਿਵਾਰ ਮਿਲਿਆ ਹੈ, ਉੱਥੇ ਮੈਨੂੰ ਪਿਆਰਾ ਪਤੀ ਵੀ ਮਿਲਿਆ ਹੈ। ਅਦਾਕਾਰ ਵਿਨੀਤ ਕੁਮਾਰ ਸਟਾਰਰ ਅਤੇ ਕੇਦਾਰ ਗਾਇਕਵਾੜ ਦੁਆਰਾ ਨਿਰਦੇਸ਼ਿਤ ਰਾਜਨੀਤਿਕ thriller film Match Fixing: The Nation at Stake 17 ਜਨਵਰੀ 2025 ਨੂੰ ਰਿਲੀਜ਼ ਹੋਵੇਗੀ। ਇਸ ਤੋਂ ਪਹਿਲਾਂ ਇਹ ਫਿਲਮ 15 ਨਵੰਬਰ ਨੂੰ ਰਿਲੀਜ਼ ਹੋ ਰਹੀ ਸੀ, ਪਰ ਇਸ ਨੂੰ ਲੇਟ ਕੀਤਾ ਗਿਆ। ਇਹ ਫਿਲਮ ਕੰਵਰ ਖਟਾਨਾ ਦੀ ਕਿਤਾਬ ਦਾ ਗੇਮ ਬਿਹਾਈਂਡ ਸੈਫਰਨ ਟੈਰਰ ਤੋਂ ਪ੍ਰੇਰਿਤ ਹੈ। ਇਸ ਫਿਲਮ ਦੀ ਕਹਾਣੀ ਨੂੰ ਅਨੂਜ ਐਸ ਮਹਿਤਾ ਨੇ ਲਿਖਿਆ ਹੈ। ਫਿਲਮ ਵਿੱਚ ਵਿਨੀਤ ਤੋਂ ਇਲਾਵਾ ਅਨੂਜਾ ਸਾਠੇ ਅਤੇ ਮਨੋਜ ਜੋਸ਼ੀ ਵਰਗੇ ਸਿਤਾਰੇ ਵੀ ਨਜ਼ਰ ਆਉਣਗੇ। ਇਸ ਦੇ ਨਾਲ ਹੀ ਨਿਰਮਾਤਾ ਨੇ ਇਹ ਸਾਫ਼ ਕੀਤਾ ਹੈ ਕਿ ਫਿਲਮ ਦਾ ਮਾਲੇਗਾਂਵ ਮਾਮਲੇ ਨਾਲ ਕੋਈ ਵੀ ਸਬੰਧ ਨਹੀਂ ਹੈ। ਇਹ ਫਿਲਮ ਸਿਰਫ 2020 ਵਿੱਚ ਪ੍ਰਕਾਸ਼ਿਤ ਹੋਈ ਕਿਤਾਬ ਟਰੁੱਥ ਬਿਹਾਈਂਡ ਸੈਫਰਨ ਟੈਰਰ ਤੋਂ ਪ੍ਰੇਰਿਤ ਹੈ। ਫਿਲਮ ਦੀ ਨਿਰਮਾਤਾ ਪੱਲਵੀ ਗੁਰਜਰ ਨੇ ਦੱਸਿਆ ਕਿ ਫਿਲਮ ਦੀ ਕਹਾਣੀ ਅੱਤਵਾਦੀ ਹਮਲਿਆਂ ਤੇ ਕੇਂਦਰਿਤ ਹੈ। ਨਿਰਦੇਸ਼ਕ ਕੇਦਾਰ ਗਾਇਕਵਾੜ ਨੇ ਕਿਹਾ ਕਿ ਇਸ ਨੂੰ ਬਣਾਉਣਾ ਸਾਡੀ ਟੀਮ ਲਈ ਬਹੁਤ ਹੀ ਚੁਣੌਤੀਪੂਰਨ ਸੀ। ਹੁਣ ਇਹ ਫਿਲਮ ਬਹੁਤ ਵਧੀਆ ਬਣੀ ਹੈ, ਜਿਸ ਨੂੰ ਦਰਸ਼ਕ ਪਸੰਦ ਕਰਨਗੇ। ਫਿਲਮ ਧਰਮਵੀਰ 2 ਵਿੱਚ ਨਜ਼ਰ ਆਏ ਅਦਾਕਾਰ ਕਸ਼ੀਤਿਸ਼ ਡੇਟ ਮੁੜ ਤੋਂ ਏਕਨਾਥ ਸ਼ਿੰਦੇ ਦੀ ਭੂਮਿਕਾ ਨਿਭਾਉਣ ਲਈ ਉਤਸ਼ਾਹਿਤ ਹਨ। ਉਸ ਨੇ ਦੱਸਿਆ ਕਿ ਉਹ ਦੂਜੀ ਵਾਰ ਭੂਮਿਕਾ ਨਿਭਾਉਣ ਬਾਰੇ ਸੋਚ ਕੇ ਕਾਫੀ ਉਤਸ਼ਾਹਿਤ ਅਤੇ ਥੋੜ੍ਹਾ ਚਿੰਤਤ ਵੀ ਹੈ। ਦੂਜੇ ਭਾਗ ਲਈ ਦਰਸ਼ਕ ਅਸਲ ਵਿੱਚ ਉਤਸੁਕ ਹਨ। ਮੈਂ ਜਾਣਦਾ ਹਾਂ ਕਿ ਦੂਜੇ ਭਾਗ ਵਿੱਚ ਏਕਨਾਥ ਸ਼ਿੰਦੇ ਦੀ ਭੂਮਿਕਾ ਦੀ ਵਧੇਰੇ ਮਹੱਤਤਾ ਹੋਵੇਗੀ, ਇੱਕ ਪ੍ਰਭਾਵਸ਼ਾਲੀ ਭੂਮਿਕਾ ਹੋਵੇਗੀ। ਸ਼ੂਟਿੰਗ ਦੌਰਾਨ ਹੋਏ ਅਨੁਭਵ ਨੇ ਸੱਚਮੁੱਚ ਮੇਰੀ ਇਸ ਉਤਸੁਕਤਾ ਨੂੰ ਪੂਰਾ ਕੀਤਾ ਹੈ। ਇਸ ਕਿਰਦਾਰ ਨੂੰ ਤਿਆਰ ਕਰਨ ਅਤੇ ਨਿਭਾਉਣ ਦੇ ਲਈ ਕਾਫੀ ਸੋਚ ਵਿਚਾਰ ਕੀਤਾ ਗਿਆ। ਪਹਿਲਾਂ ਮੈਂ ਖੋਜ ਤੇ ਧਿਆਨ ਦਿੱਤਾ ਹੈ। ਉਹਨਾਂ ਦੇ ਜੀਵਨ, ਉਹਨਾਂ ਦੇ ਰੋਜ਼ਾਨਾ ਕਾਰਜਕ੍ਰਮ, ਉਹਨਾਂ ਦੀ ਵਿਚਾਰਧਾਰਾ, ਉਹਨਾਂ ਦੇ ਟੀਚਿਆਂ, ਉਹਨਾਂ ਦੀ ਯਾਤਰਾ ਅਤੇ ਚਰਿੱਤਰ ਦੀ ਮਹੱਤਤਾ ਨੂੰ ਸਮਝਿਆ ਹੈ। ਤਦ ਜਾ ਕੇ ਮੈਨੂੰ ਇਹ ਰੋਲ ਕਰਨ ਦੇ ਵਿੱਚ ਆਸਾਨੀ ਹੋਈ ਹੈ। ਕਸ਼ੀਤਿਸ਼ ਡੇਟ ਦਾ ਕਹਿਣਾ ਹੈ ਕਿ ਉਸ ਦੇ ਕੋਲ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਹਨ, ਜਿਸ ਦੀ ਉਹ ਸ਼ੂਟਿੰਗ ਕਰ ਰਿਹਾ ਹੈ।
ਬਾਲੀਵੁੱਡ ਦੀ ਮਸ਼ਹੂਰ ਅਦਾਕਾਰਾ ਮਾਲਾ ਸਿਨਹਾ ਨੇ ਸੋਮਵਾਰ ਨੂੰ ਆਪਣਾ 88ਵਾਂ ਜਨਮ ਦਿਨ ਮਨਾਇਆ। 11 ਨਵੰਬਰ 1936 ਨੂੰ ਜਨਮੇ ਸਿਨਹਾ ਦਾ ਸਟਾਰਡਮ ਤੱਕ ਦਾ ਸਫ਼ਰ ਅਦਾਕਾਰਾ ਨਰਗਸ ਲਈ ਅਦਾਕਾਰੀ ਦੇ ਜੀਵਨ ਭਰ ਦੇ ਜੋਸ਼ ਤੋਂ ਪ੍ਰਭਾਵਿਤ ਸੀ। ਉਹਨਾਂ ਦੇ ਜਨਮ ਤੋਂ ਤੁਰੰਤ ਬਾਅਦ ਉਹਨਾਂ ਦਾ ਨਾਂ ਅਲਡਾ ਰੱਖਿਆ ਗਿਆ ਸੀ, ਪਰ ਉਹਨਾਂ ਦੇ ਉਸਦੇ ਸਕੂਲ ਦੇ ਸਾਥੀਆਂ ਦੁਆਰਾ ਡਾਲਡਾ ਨਾਮ ਕਰ ਦਿੱਤਾ ਅਤੇ ਤਾਨਾ ਮਾਰਿਆ ਗਿਆ ਸੀ, ਜਿਸ ਕਰਕੇ ਉਸ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ। ਸ਼ੁਰੂ ਵਿੱਚ ਆਪਣੀ ਪਹਿਲੀ ਅਸਾਈਨਮੈਂਟ ਪ੍ਰਾਪਤ ਕਰਨ ਤੋਂ ਬਾਅਦ ਉਹਨਾਂ ਨੇ ਆਪਣਾ ਨਾਂ ਬਦਲ ਕੇ ਬੇਬੀ ਨਜਮਾ ਰੱਖ ਲਿਆ। ਬਾਅਦ ਵਿੱਚ ਇੱਕ ਬਾਲਗ ਅਦਾਕਾਰ ਵਜੋਂ ਜਦੋਂ ਆਪਣਾ ਨਾਂ ਮਾਲਾ ਸਿਨਹਾ ਰੱਖ ਲਿਆ ਤਾਂ ਉਸ ਨੂੰ ਕਾਫੀ ਪਸੰਦ ਕੀਤਾ ਗਿਆ। ਸਿਨਹਾ ਦੀ ਪ੍ਰਤਿਭਾ ਨੂੰ ਸਭ ਤੋਂ ਪਹਿਲਾਂ ਇੱਕ ਮਸ਼ਹੂਰ ਬੰਗਾਲੀ ਫਿਲਮ ਨਿਰਦੇਸ਼ਕ ਅਰਧੇਂਦੂ ਬੋਸ ਦੁਆਰਾ ਇੱਕ ਸਕੂਲ ਨਾਟਕ ਵਿੱਚ ਦੇਖਿਆ ਗਿਆ ਸੀ, ਜਿਨ੍ਹਾਂ ਨੇ ਉਹਨਾਂ ਨੂੰ ਆਪਣੀ ਰੋਸ਼ਨਾਰਾ ਵਿੱਚ ਇੱਕ ਭੂਮਿਕਾ ਦੀ ਪੇਸ਼ਕਸ਼ ਕੀਤੀ। ਇਸ ਤੋਂ ਬਾਅਦ ਕਈ ਬੰਗਾਲੀ ਫਿਲਮਾਂ ਕੀਤੀਆਂ। ਮਾਲਾ ਸਿਨਹਾ ਦੀ ਸਫਲਤਾ 1957 ਵਿੱਚ ਗੁਰੂ ਦੱਤ ਦੀ ਕਲਾਸਿਕ ਫਿਲਮ ਪਿਆਸਾ ਨਾਲ ਹੋਈ, ਜਿਸ ਦੇ ਬਾਅਦ ਉਹ ਇੱਕ ਸਟਾਰ ਵਜੋਂ ਸਥਾਪਿਤ ਹੋ ਗਏ। ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਐਨ ਚੰਦਰਬਾਬੂ ਨਾਇਡੂ ਤੇ ਉਪ ਮੁੱਖ ਮੰਤਰੀ ਪਵਨ ਕਲਿਆਣ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਪੋਸਟ ਕਰਨ ਦੇ ਦੋਸ਼ ਵਿੱਚ ਫਿਲਮ ਨਿਰਮਾਤਾ ਰਾਮ ਗੋਪਾਲ ਵਰਮਾ ਖਿਲਾਫ ਮਾਮਲਾ ਦਰਜ ਕੀਤਾ ਗਿਆ। ਪ੍ਰਕਾਸ਼ਮ ਜ਼ਿਲ੍ਹੇ ਦੇ ਪੁਲਿਸ ਸੁਪਰਡੈਂਟ AR Damodar ਦਾ ਕਹਿਣਾ ਹੈ ਕਿ ਵਰਮਾ ਨੇ ਨਾਇਡੂ, ਕਲਿਆਣ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀਆਂ ਤਸਵੀਰਾਂ ਨੂੰ ਕਥਿਤ ਤੌਰ ਤੇ ਮੋਰਫ ਕਰਨ ਤੇ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਪੋਸਟ ਕਰਨ ਲਈ ਮਾਮਲਾ ਦਰਜ ਕੀਤਾ ਗਿਆ ਸੀ। ਦਾਮੋਦਰ ਨੇ ਏਜੰਸੀ ਨੂੰ ਦੱਸਿਆ ਕਿ ਅਸੀਂ ਮੌਜੂਦਾ ਮੁੱਖ ਮੰਤਰੀ ਨਾਇਡੂ, ਉਪ ਮੁੱਖ ਮੰਤਰੀ ਕਲਿਆਣ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀਆਂ ਤਸਵੀਰਾਂ ਨੂੰ ਅਪਮਾਨਜਨਕ ਤਰੀਕੇ ਨਾਲ ਮੋਰਫ ਕਰਨ ਲਈ ਮਾਦੀਪਾਡੂ ਪੁਲਿਸ ਸਟੇਸ਼ਨ ਵਿੱਚ ਰਾਮਗੋਪਾਲ ਵਰਮਾ ਵਿਰੁੱਧ ਕੇਸ ਦਰਜ ਕੀਤਾ ਹੈ। ਬਾਲੀਵੁੱਡ ਅਦਾਕਾਰਾ ਪਰਨੀਤੀ ਚੋਪੜਾ ਨੇ ਇੰਸਟਾਗ੍ਰਾਮ ਪੋਸਟ ਵਿੱਚ ਆਪਣੇ ਪਤੀ ਅਤੇ ਆਪ ਆਗੂ ਰਾਘਵ ਚੱਢਾ ਨੂੰ ਵਧਾਈਆਂ ਦਿੱਤੀਆਂ ਹਨ। ਅੱਜ ਰਾਘਵ ਚੱਢਾ ਦਾ ਜਨਮਦਿਨ ਹੈ। ਪਰਨੀਤੀ ਨੇ ਆਪਣੇ ਪਤੀ ਲਈ ਪਿਆਰ ਭਰਿਆ ਸੰਦੇਸ਼ ਲਿਖ ਕੇ ਧੰਨਵਾਦ ਕੀਤਾ ਹੈ। ਸਾਂਝੀ ਵੀਡੀਓ ਵਿੱਚ ਕੈਪਸ਼ਨ ਵਿੱਚ ਲਿਖਿਆ ਹੈ ਕਿ ਸਭ ਤੋਂ ਖੁਸ਼ਹਾਲ ਜਨਮਦਿਨ ਮੇਰੇ ਰਾਗਾਈ। ਤੁਹਾਡੀ ਇਮਾਨਦਾਰੀ, ਸਬਰ ਤੇ ਪਰਪੱਕਤਾ ਨਾਲ ਮੈਂ ਹਰ ਦਿਨ ਬਿਹਤਰ ਬਣਨਾ ਚਾਹੁੰਦੀ ਹਾਂ। ਤੁਸੀਂ ਮੇਰੀ ਅਗਵਾਈ ਕਰਦੇ ਰਹੋ ਅਤੇ ਮੈਨੂੰ ਸਿਖਾਉਂਦੇ ਰਹੋ ਕਿ ਕਿਵੇਂ ਮਜ਼ਬੂਤ ਬਣਨਾ ਹੈ। ਤੁਸੀਂ ਭਾਵਨਾਤਮਕ ਸਥਿਰਤਾ, ਸਤਿਕਾਰ ਅਤੇ ਪਿਆਰ ਦਾ ਸਹੀ ਅਰਥ ਦੱਸਦੇ ਹੋ। ਮੈਂ ਵਾਅਦਾ ਕਰਦੀ ਹਾਂ ਕਿ ਤੁਹਾਡੇ ਤੋਂ ਸਿੱਖਣਾ ਕਦੇ ਨਹੀਂ ਛੱਡਾਂਗੀ। ਪਰਨੀਤੀ ਦਾ ਕਹਿਣਾ ਹੈ ਕਿ ਮੇਰੇ ਆਲੇ ਦੁਆਲੇ ਹਰ ਕੋਈ ਇਹ ਕਹਿੰਦਾ ਹੈ ਤੇ ਇਹ ਸੱਚ ਹੈ ਕਿ ਤੁਹਾਡੇ ਵਰਗੇ ਹਮਸਫਰ ਹੋਰ ਨਹੀਂ ਮਿਲਣੇ। ਮੈਨੂੰ ਖੁਸ਼ੀ ਹੈ ਕਿ ਪਰਮਾਤਮਾ ਨੇ ਮੈਨੂੰ ਉਹਨਾਂ ਸਾਰਿਆਂ ਵਿੱਚੋਂ ਸਭ ਤੋਂ ਵਧੀਆ ਹਮਸਫਰ ਦਿੱਤਾ।
ਦੇਸ਼ ਦੁਆਬਾ' ਟੀ ਵੀ ਦੇ YouTube channel ਤੇ ਖਬਰਾਂ ਦੇ ਇਸ ਬੁਲੇਟਿਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।